ਦਿਲਬਾਗ ਨਗਰ ਐਕਸਟੈਂਸ਼ਨ jalandhar ਦੇ ਸੁਭਾਸ਼ ਚੰਦਰ ਖੁਰਾਨਾ ਨੇ ਪ੍ਰੈਸ ਕਾਨਫਰੰਸ ਰਾਹੀਂ ਇੱਕ ਕਰੋੜ ਤੋਂ ਵੱਧ ਦਾ ਧੋਖਾ ਕਰਨ ਬਾਰੇ ਖੁਲਾਸਾ ਕੀਤਾ। ਉਸ ਨੇ ਦੋਸ਼ ਲਗਾਇਆ ਕਿ ਗੋਪਾਲ ਨਗਰ 'ਚ ਇੱਕ ਜ਼ਮੀਨ ਖਰੀਦੀ ਸੀ, ਜੋ ਕਿ ਵਕਫ ਬੋਰਡ ਦੀ ਸੀ, ਪਰ ਉਸ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਉਧਰ ਦੂਜੇ ਪਾਸੇ ਇਸ ਜ਼ਮੀਨ ਤੇ ਪਹਿਲਾਂ ਹੀ ਕੁਝ ਲੋਕ ਕਾਬਜ਼ ਸਨ, ਜਿਨ੍ਹਾਂ ਕੋਲੋਂ ਕਬਜ਼ਾ ਖਾਲੀ ਕਰਵਾਉਣ ਦੀ ਜ਼ਿੰਮੇਵਾਰੀ ਵੀ ਦੂਜੀ ਧਿਰ ਦੀ ਸੀ, ਪਰ ਅਜੇ ਤੱਕ ਕਬਜ਼ਾ ਨਹੀਂ ਮਿਲ ਸਕਿਆ। ਇਸ ਸੰਬੰਧੀ ਪੁਲਿਸ ਤੇ ਅਦਾਲਤਾਂ 'ਚ ਕੇਸ ਚੱਲ ਰਹੇ ਨੇ। ਪੁਲਿਸ ਨੇ ਦੋ ਹਜ਼ਾਰ ਅਠਾਰਾਂ 'ਚ ਇੱਕ ਵਿਅਕਤੀ ਤੇ ਮਾਮਲਾ ਦਰਜ ਕਰ ਲਿਆ ਹੈ।
ਸੁਭਾਸ਼ ਖੁਰਾਣਾ, ਇੱਥੇ jalandhar ਦਾ ਨਿਵਾਸੀ ਹਾਂ। ਮੈਂ ਇੱਕ ਵਰਕਸ਼ਾਪ ਚੌਕ 'ਤੇ ਬਿਲਡਿੰਗ ਖਰੀਦੀ ਸੀ ਅਜੀਤ ਸਿੰਘ ਤੋਂ, ਅਤੇ ਅਜੀਤ ਸਿੰਘ ਨੇ ਜੋਗਿੰਦਰ ਸਿੰਘ ਤੋਂ ਖਰੀਦੀ ਸੀ, ਅਤੇ ਅਜੀਤ ਸਿੰਘ ਨੇ ਮੈਨੂੰ ਕਿਹਾ ਕਿ ਇਹ ਮੇਰੀ ਮਲਕੀਅਤ ਹੈ, ਮੇਰੀ ਆਪਣੀ ਜ- ਰਜਿਸਟਰੀ ਦਾ ਸੌਦਾ ਹੈਗਾ। ਉਹਨੇ ਮੈਨੂੰ ਇਹ ਝੂਠ ਬੋਲ ਕੇ ਧੋਖੇ 'ਚ ਰੱਖਿਆ। ਜਦੋਂ ਮੈਂ ਉਹਨੇ ਮੈਨੂੰ ਤੇ ਦੋ ਮਹੀਨੇ ਬੀਤ ਗਏ, ਮੈਂ ਉਹਨੂੰ ਕਿਹਾ ਮੇਰੀ ਰਜਿਸਟਰੀ ਕਰਾ। ਉਹ ਕਹਿੰਦਾ ਨਹੀਂ, ਇਹ ਤਾਂ ਵਕਫ ਬੋਰਡ ਦੀ ਜਗ੍ਹਾ ਹੈਗੀ। ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਜੋਗਿੰਦਰ ਨੇ ਬਾਅਦ ਵਿੱਚ ਦੱਸੀ ਗਈ ਹੈਗੀ। ਅਤੇ ਮੈਂ ਫਿਰ ਕਿਹਾ ਕਿ ਚਲੋ ਮੈਂ ਮੈਨੂੰ ਨੀਚੇ ਇਹਨਾਂ ਨੇ ਉੱਪਰ ਦੀ ਦੋ ਮੰਜ਼ਿਲ ਦਾ ਮੈਨੂੰ ਉਦੋਂ ਪੋਜੀਸ਼ਨ ਦਿੱਤਾ ਸੀ। ਮ- ਮੇਰੇ ਕੋਲ ਦੋ ਸਾਲ ਪੋਜੀਸ਼ਨ ਇਹ ਰਿਹਾ ਹੈਗਾ, ਹੁਣ ਇਸ ਟਾਈਮ ਨਹੀਂ ਹੈਗਾ। ਜੋ ਕਿ ਨੀਚੇ ਕਿਰਾਏ 'ਤੇ ਜੋਗਿੰਦਰ ਨੇ ਬਿਲਡਿੰਗ ਹਰਦੀਪ ਸਿੰਘ ਨੂੰ ਦਿੱਤੀ ਹੋਈ ਸੀ, ਹਰਦੀਪ ਸਿੰਘ ਸਨ of Tarlochan Singh, ਅਤੇ ਉਹਨੇ ਅੱਠ ਸਾਲਾਂ ਦੇ ਲੀਜ਼ 'ਤੇ ਬਿਲਡਿੰਗ ਉਹਨੂੰ ਦਿੱਤੀ ਹੋਈ ਸੀ। ਅਤੇ ਨਾ ਇਹਨਾਂ ਨੇ ਮੈਨੂੰ ਅੱਠ ਨੌ ਮਹੀਨੇ, ਲਗਭਗ ਸਾਲ ਬੀਤ ਗਿਆ ਕਿ ਨਾ ਨੀਚੇ ਦੀ ਬਿਲਡਿੰਗ ਖਾਲੀ ਕਰਾਈ, ਉੱਪਰ ਦਾ ਮੇਰੇ ਕੋਲ ਕਬਜ਼ਾ ਸੀ। ਅਤੇ ਉਸ ਤੋਂ ਬਾਅਦ ਮੈਂ ਸ਼ਿਕਾਇਤ ਆਪਣੀ ਅੱਠ ਚਾਰ ਦੋ ਹਜ਼ਾਰ ਸਤਾਰਾਂ ਨੂੰ ਪੁਲਿਸ ਕਮਿਸ਼ਨਰ ਦੇ ਉੱਥੇ ਦਿੱਤੀ। ਉੱਥੋਂ ਉਹਨਾਂ ਨੇ ਐਂਟੀ ਫਰਾਡ ਦੋ 'ਚ ਮੇਰੀ ਫਾਈਲ ਗਈ ਅਤੇ ਉੱਥੇ 'ਚ ਕਾਰਵਾਈ ਚੱਲਦੀ ਰਹੀ। ਉਸ ਤੋਂ ਬਾਅਦ ਚਾਰ ਅੱਠ ਦੋ ਹਜ਼ਾਰ ਅਠਾਰਾਂ ਨੂੰ ਇਹਦਾ ਪਰਚਾ ਅਜੀਤ ਸਿੰਘ ਦੇ ਨਾਮ ਉਹਨਾਂ ਨੇ ਕੱਟਿਆ ਅਤੇ ਇਹਨਾਂ ਸਾਰੇ ਬੰਦਿਆਂ ਨੂੰ ਤਫਤੀਸ਼ 'ਚ ਪਾਇਆ ਗਿਆ, ਹੀਰਾ ਲਾਲ ਬਤਰਾ, ਜੋਗਿੰਦਰ ਸਿੰਘ, ਹਰਦੀਪ ਸਿੰਘ।
ਤੁਹਾਨੂੰ ਧਮਕੀਆਂ ਕੌਣ ਕੌਣ ਦੇ ਰਿਹਾ ਜੀ, ਇਹ ਦੱਸੋ।
ਧਮਕੀ ਮੈਨੂੰ ਜੋਗਿੰਦਰ ਸਿੰਘ ਨੇ ਫੋਨ 'ਤੇ ਮੇਰੀ ਅੱਠ ਮਹੀਨੇ ਪਹਿਲੇ ਇੱਕ ਤਕਰੀਬਨ ਗੱਲ ਹੋਈ ਅਤੇ ਉਹ ਕਹਿੰਦਾ ਕਿ ਤੁਸੀਂ ਉਸ ਪਾਸੇ ਜਾਓਗੇ ਤਾਂ ਗੋਲੀ ਚੱਲ ਜਾਏਗੀ ਤੁਹਾਡੀ ਜਾਨ। ਇਹ ਜਿਸ ਹੀਰਾ ਬਤਰਾ ਕੋਲ ਜਗ੍ਹਾ ਹੈਗੀ, ਉਹ ਜਿੱਥੇ ਪੈਰ ਰੱਖ ਦੇਵੇ ਉਹਦੀ ਜਗ੍ਹਾ ਹੋ ਜਾਂਦੀ ਹੈਗੀ, ਰਜਿਸਟਰੀ ਵਾਲੀ ਜਗ੍ਹਾ ਵੀ ਉਹਦੀ ਹੋ ਜਾਂਦੀ। ਤੁਹਾਡਾ ਤਾਂ ਵਕਫ ਬੋਰਡ ਦਾ ਚ- ਸੌਦਾ ਹੈਗਾ, ਇਹਦਾ ਕੁਛ ਨਹੀਂ ਬਣਨਾ, ਤੁਸੀਂ ਹੋਰ ਕੁਛ ਦੇਖੋ, ਇੱਥੇ ਇਸ ਪਾਸੇ ਨਹੀਂ ਆਉਣਾ ਹੈਗਾ।
ਸਰ, ਅੱਠ ਮਹੀਨੇ ਪਹਿਲਾਂ ਹੋਈ ਸੀ ਇਹ ਤੁਹਾਡੀ ਗੱਲ?
ਹਾਂਜੀ ਹਾਂਜੀ।
ਐਟ ਪ੍ਰੈਜ਼ੈਂਟ ਹੁਣ ਕੀ ਚੱਲਦਾ ਪਿਆ ਤੁਹਾਡਾ ਉਹਨਾਂ ਦੇ ਨਾਲ?
ਹੁਣ ਇਸ ਟਾਈਮ ਮੇਰਾ ਉਹਨਾਂ ਨਾਲ ਮੇਰਾ ਇੱਕ ਐਪਲੀਕੇਸ਼ਨ ਇੱਥੇ ਏ ਸੀ ਪੀ ਸਾਹਿਬ ਕੋਲ ਹੈਗੀ, ਉਹ ਕਾਰਵਾਈ ਕਰ ਰਹੇ ਨੇ ਅਤੇ ਜੋ ਵੀ ਅ, ਪਿੱਛੇ ਇਹਨੇ ਅਜੀਤ ਸਿੰਘ ਨੇ ਇੱਥੇ ਲ- ਅ, ਪ੍ਰੀਤੀ ਸਾਹਨੀ ਕੋਰਟ ਵਿੱਚ ਐਪਲੀਕੇਸ਼ਨ ਲਾਈ ਸੀ ਜ਼ਮਾਨਤ ਦੀ, ਉਹ ਉਹਦੀ ਕੈਂਸਲ ਹੋ ਗਈ। ਉਸ ਤੋਂ ਬਾਅਦ ਉਹਨੇ ਚੰਡੀਗੜ੍ਹ ਹਾਈ ਕੋਰਟ ਲਾਈ, ਉਹਨੂੰ ਕੱਚੀ ਜ਼ਮਾਨਤ ਉੱਥੋਂ ਮਿਲੀ ਹੈ। ਉਹਦੀ ਚੌਵੀ ਜਨਵਰੀ ਡੇਟ ਲੱਗੀ ਹੈ, ਉਹ ਕੈਂਸਲ ਹੋ ਜਾਣੀ ਹੈਗੀ, ਕਿਉਂਕਿ ਉਦੋਂ ਅਸੀਂ ਸਾਨੂੰ ਪਤਾ ਨਹੀਂ ਲੱਗਿਆ, ਨਾ ਸਾਨੂੰ ਬੁਲਾਇਆ ਗਿਆ। ਹੁਣ ਸਾਨੂੰ ਪਤਾ ਹੈਗਾ, ਅਸੀਂ ਜਾ ਕੇ ਕੈਂਸਲ ਕਰਾ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਪੂਰਾ ਪ੍ਰਸ਼ਾਸਨ ਕੋਲ?
ਮੈਂ ਚਾਹੁੰਦਾ ਕਿ ਮੇਰੀ ਚੀਜ਼ ਮੈਨੂੰ ਮਿਲ ਜਾਵੇ, ਜੋ ਵੀ ਹੈਗਾ, ਮੇਰੀ ਬਿਲਡਿੰਗ ਦੇਣ ਜਾਂ ਮੇਰੇ ਪੈਸੇ ਦੇਣ, ਜਿੰਨਾ ਮੇਰੇ ਕੋਲ ਪੈਸੇ।
ਕਿੰਨੇ ਪੈਸੇ ਦਿੱਤੇ ਤੁਸੀਂ?
ਮੈਂ ਇੱਕ ਕਰੋੜ ਦਸ ਲੱਖ ਅਜੀਤ ਸਿੰਘ ਨੂੰ ਦਿੱਤਾ ਹੈਗਾ, ਦੋ ਪਲਾਟ ਤੇ ਸਾਢੇ ਛੱਬੀ ਲੱਖ ਕੈਸ਼, ਤੇ ਸਤਾਰਾਂ ਲੱਖ ਦਾ ਮੇਰੇ ਨਾਲ ਜੋਗਿੰਦਰ ਨੇ ਕੀਤਾ ਕਿ ਮੈਂ ਬਿਲਡਿੰਗ ਖਾਲੀ ਕਰਾ ਕੇ ਪੋਜੀਸ਼ਨ ਤੁਹਾਨੂੰ ਨੀਚੇ ਦਾ ਦੇ ਦੂੰਗਾ ਤੇ ਮੇਰੀ ਜ਼ਿੰਮੇਵਾਰੀ ਰਹੀ ਹਰੇਕ ਪ੍ਰਕਾਰ ਦੀ। ਤੇ ਉਹਨੇ ਸਾਡੇ ਨਾਲ ਸਤਾਰਾਂ ਲੱਖ ਦਾ ਸੌਦਾ ਕੀਤਾ, ਬਾਰਾਂ ਲੱਖ ਸਾਡੇ ਤੋਂ ਕੈਸ਼ ਲੈ ਗਿਆ।
ਉਸ ਨੇ ਦੋਸ਼ ਲਾਇਆ ਹੈ ਕਿ ਇਸ ਮਾਮਲੇ ਪਿੱਛੇ ਹੀਰਾ ਲਾਲ ਬੱਤਰਾ ਨਾਂ ਦਾ ਇੱਕ ਵਿਅਕਤੀ ਹੈ, ਜਿਸ ਦੀਆਂ ਉਸ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। jalandhar ਤੋਂ rozana news ਚੌਵੀ ਲਈ ਕੈਮਰਾਮੈਨ ਸਤੀਸ਼ ਦੇ ਨਾਲ ਧਰਮਿੰਦਰ ਸੁੰਦ।